ਵਾਈਸ ਮਾਰਸ਼ਲ ਦੀ ਮਾਰਚ ਪਾਸਟ ਕਰਨ ਦਾ ਸਲਾਮੀ ਲੈਣਗੇ। ਇਸ ਮਾਰਚ ਪਾਸਟ ਦੀ ਅਗਵਾਈ ਕਰ ਰਹੇ ਨੇ ਕੈਪਟਨ ਜਸਵੀਰ ਸਿੰਘ, ਪਰੇਡ ਕਮਾਂਡਰ। ਉਹਨਾਂ ਦੇ ਨਾਲ ਪਲਟੂਨ ਯੂਨੀਵਰਸਿਟੀ ਸਿਕਿਉਰਿਟੀ ਸਟਾਫ ਦੀ, ਜਿਹਦੀ ਅਗਵਾਈ ਸੂਬੇਦਾਰ ਚਮਕੌਰ ਸਿੰਘ ਕਰ ਰਹੇ ਨੇ। ਇਸ ਤੋਂ ਬਾਅਦ ਐਨਸੀਸੀ ਏਅਰ ਵਿੰਗ ਦੇ ਕੈਡੇਟਸ, ਮਿਡਲ ਫਲਾਈਟ ਕੈਡੇਟ ਵੰਸ਼ਿਕਾ ਦੀ ਅਗਵਾਈ ਦੇ ਵਿੱਚ ਆਪ ਦੇ ਵਾਈਸ ਮਾਰਸ਼ਲ ਦੀ ਸਲਾਮੀ ਦਿੰਦੇ ਹੋਏ।
ਸਮੂਹ ਅਧਿਆਪਕ ਸਾਹਿਬਾਨ, ਨਾਨ ਟੀਚਿੰਗ ਸਟਾਫ, ਪਿਆਰੇ ਵਿਦਿਆਰਥੀਓ ਔਰ ਅੱਜ ਇਕੱਠੇ ਹੋਏ ਸਭ ਸੱਜਣਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜਦੋਂ ਅਸੀਂ ਆਪਣੇ ਮਹਾਨ ਦੇਸ਼ ਦੇ 76ਵੇਂ ਗਣਤੰਤਰ ਦਿਵਸ ਨੂੰ ਮਨਾਉਣ ਲਈ ਇਕੱਠੇ ਹੋਏ ਹਾਂ, ਤਾਂ ਸਾਡੇ ਵਾਸਤੇ ਬੜੀ ਮਾਣ ਦੀ ਗੱਲ ਹੈ। ਅੱਜ ਦਿਨ ਹੈ ਆਜ਼ਾਦੀ ਘੁਲਾਟੀਆਂ ਨੂੰ ਯਾਦ ਕਰਨ ਦਾ, ਉਹਨਾਂ ਕੋਲੋਂ ਕੁਝ ਸਿੱਖਣ ਦਾ ਅਤੇ ਆਪਣੇ ਜੀਵਨ ਵਿੱਚ ਤਬਦੀਲੀ ਲਿਆਉਣ ਦਾ। ਅੱਜ 26 ਜਨਵਰੀ 1950 ਨੂੰ ਅੱਜ ਦੇ ਦਿਨ ਭਾਰਤ ਇੱਕ ਗਣਤੰਤਰ ਰਾਜ ਬਣਿਆ। ਜਿਵੇਂ ਕਿ ਜੀਤ ਅਕਾਦਮੀ ਮਹਿਕਮੇ ਨੇ ਦੱਸਿਆ ਹੈ ਕਿ ਇਸ ਦਾ ਮਤਲਬ ਕੀ ਹੈ। ਸਾਨੂੰ ਅੱਜ ਸੰਵਿਧਾਨ ਮਿਲਦਾ ਹੈ। ਅੱਜ ਅਸੀਂ ਨਮਨ ਕਰਦੇ ਹਾਂ ਡਾਕਟਰ ਭੀਮ ਰਾਓ ਅੰਬੇਡਕਰ ਜੀ ਤੇ ਉਹਨਾਂ ਦਾ ਸਾਥੀਆਂ ਦਾ, ਜਿਨ੍ਹਾਂ ਨੇ ਸਾਨੂੰ ਇਸ ਕਨਸਟੀਟਿਊਸ਼ਨ ਦੇ ਥਰੂ ਨਿਆਂ, ਆਜ਼ਾਦੀ, ਸਮਾਨਤਾ ਅਤੇ ਭਾਈਚਾਰੇ ਦਾ ਪਾਠ ਪੜ੍ਹਾਇਆ। ਇਹ ਦੁਨੀਆ ਦਾ ਸਭ ਤੋਂ ਵੱਡਾ ਲਿਖਤੀ ਸੰਵਿਧਾਨ ਹੈ। ਇਹ ਸੰਵਿਧਾਨ ਵੱਖ-ਵੱਖ ਦੇਸ਼ਾਂ ਤੋਂ ਦੇ ਸੰਵਿਧਾਨਾਂ ਤੋਂ ਲਿਆ ਗਿਆ ਹੈ। ਖੂਬਸੂਰਤੀ ਇਹ ਹੈ ਕਿ ਜਿੱਥੋਂ ਵੀ ਚੀਜ਼ ਚੰਗੀ ਮਿਲਦੀ ਹੈ, ਉੱਥੋਂ ਲੈ ਲੈਣੀ ਚਾਹੀਦੀ ਹੈ। ਜਦੋਂ ਅਸੀਂ ਗੁਰੂ ਸਾਹਿਬ ਦੀ ਬਾਣੀ ਪੜ੍ਹਦੇ ਹਾਂ ਤੇ ਗੁਰੂ ਸਾਹਿਬ ਵੀ ਫਰਮਾਉਂਦੇ ਹਨ, ਗੁਰੂ ਨਾਨਕ ਸਾਹਿਬ ਦੀ ਬਾਣੀ ਹੈ ਕਿ ਗੁਣਾਂ ਕਾ ਹੋਵੇ ਵਾਸੁਲਾ ਕਟ ਵਾਸ ਲੀਜੇ, ਜੇ ਗੁਣ ਹੋਣ ਸਾਜਣਾ ਮਿਲ ਸਾਂਝ ਕਰੀਜੇ। ਇਸ ਲਈ ਜਿੱਥੋਂ ਚੰਗੀ ਚੀਜ਼ ਮਿਲਦੀ ਹੈ, ਆਪਾਂ ਨੂੰ ਲੈ ਲੈਣੀ ਚਾਹੀਦੀ ਹੈ। ਸੋ ਪਹਿਲੀ ਗੱਲ ਹੈ ਕਿ ਆਪਣਾ ਜੋ ਵੀ ਅਸੀਂ ਪੜ੍ਹੀਏ, ਜਿਹੜਾ ਵੀ ਗਿਆਨ ਇੱਥੋਂ ਹਾਸਲ ਕਰੀਏ, ਕੋਈ ਵੀ ਖੋਜ ਕਰੀਏ, ਟੀਚਾ ਸਮਾਜ ਦੀ ਭਲਾਈ ਦਾ ਹੋਣਾ ਚਾਹੀਦਾ ਹੈ। ਦੂਸਰੀ ਗੱਲ, ਆਪਾਂ ਗੱਲ ਕਰਦੇ ਹਾਂ ਇਨਕਲੂਸਿਵ ਐਜੂਕੇਸ਼ਨ ਦੀ, ਕਿਉਂਕਿ ਕਨਸਟੀਟਿਊਸ਼ਨ ਦੀ ਜਿਹੜੀ ਮੇਨ ਫੀਚਰ ਹੈ, ਫਰੀਡਮ, ਇਕੁਐਲਿਟੀ ਐਂਡ ਜਸਟਿਸ ਦੀ ਗੱਲ ਕਰਦੇ ਹਾਂ ਆਪਾਂ। ਇਨਕਲੂਸਿਵ ਐਜੂਕੇਸ਼ਨ ਕਿ ਅਸੀਂ ਇਹ ਇੰਸ਼ੋਰ ਕਰੀਏ ਸਾਰੇ ਮਿਲ ਜੁਲ ਕੇ ਕਿ ਜਿਹੜਾ ਵੀ ਪੜ੍ਹਾਈ ਵਾਸਤੇ ਇੱਛੁਕ ਹੈ, ਉਹ ਪੜ੍ਹਾਈ ਤੋਂ ਵਾਂਝਾ ਨਾ ਰਹਿ ਜਾਏ। ਕਿਉਂਕਿ ਮੈਂ ਸਮਝਦਾ ਹਾਂ ਕਿ ਜੇ ਗਰੀਬੀ ਅਮੀਰੀ ਦਾ ਜਿਹੜਾ ਫਰਕ ਹੈ, ਵਿੱਥ ਹੈ, ਉਹਨੂੰ ਦੂਰ ਕਰਨੀ ਹੈ, ਸਰਬੱਤ ਦਾ ਭਲਾ ਚਾਹੁੰਦੇ ਹਾਂ, ਤਾਂ ਇੱਕੋ ਇੱਕ ਸੂਤਰ ਹੈ, ਉਹ ਪੜ੍ਹਾਈ ਹੈ, ਗੁਣਵੰਤੀ ਪੜ੍ਹਾਈ, ਜਿਹਦੇ ਨਾਲ ਅਸੀਂ ਕਦਰਾਂ ਕੀਮਤਾਂ ਨੂੰ ਸਾਹਮਣੇ ਰੱਖਦੇ ਹੋਏ ਆਪਣੀ ਪੜ੍ਹਾਈ ਕਰ ਸਕੀਏ। ਤੇ ਦੂਸਰੀ ਗੱਲ, ਆਪਾਂ ਸਭ ਨੂੰ ਨਾਲ ਆਪਣੇ ਕਲੇਵੇ 'ਚ ਲੈ ਕੇ ਚੱਲਣਾ ਹੈ। ਤੀਸਰੀ ਗੱਲ, ਅੱਜ ਦੇ ਯੁੱਗ ਵਿੱਚ, ਮਸ਼ੀਨੀ ਯੁੱਗ ਵਿੱਚ ਸਸਟੇਨੇਬਿਲਿਟੀ ਨੂੰ ਪ੍ਰਮੋਟ ਕਰਨਾ, ਉਤਸ਼ਾਹਿਤ ਕਰੀਏ ਆਪਾਂ, ਕਿਉਂਕਿ ਆਪਣੇ ਵਾਤਾਵਰਨ ਅਤੇ ਆਉਣ ਵਾਲੀ ਪੀੜ੍ਹੀਆਂ ਦੀ ਸੁਰੱਖਿਆ ਵਾਸਤੇ ਸਾਨੂੰ ਧਿਆਨ ਦੇਣਾ ਚਾਹੀਦਾ ਹੈ। ਮੈਂ ਇਸ ਸੰਸਥਾ ਦਾ ਮੁਖੀ ਹੋਣ ਕਰਕੇ ਦੇ ਨਾਤੇ ਤੁਹਾਡੇ ਸਾਰਿਆਂ ਕੋਲੋਂ ਸਹਿਯੋਗ ਚਾਹੁੰਦਾ ਹਾਂ। ਮੈਂ ਸਮਝਦਾ ਹਾਂ ਕਿ ਇੱਕ ਬੰਦੇ ਦੀ ਗੱਲ ਨਹੀਂ ਹੁੰਦੀ, ਆਪਾਂ ਸਮੂਹ ਕੋਸ਼ਿਸ਼ ਕਰਾਂਗੇ ਤੇ ਆਪਣਾ ਟੀਚਾ ਪੂਰਾ ਹੋ ਜਾਏਗਾ। ਆਓ, ਗੁਰੂ ਨਾਨਕ ਦੇਵ ਯੂਨੀਵਰਸਿਟੀ ਨੂੰ ਪੰਜਾਬ ਦੇ ਅਮੀਰ ਵਿਰਸੇ ਅਤੇ ਅਗਾਂਹਵਧੂ ਮਾਨਸਿਕਤਾ ਦਾ ਪ੍ਰਤੀਕ ਬਣਾਉਂਦੇ ਹੋਏ ਇਸ ਨੂੰ ਹੋਰ ਉਚਾਈਆਂ ਤੇ ਪਹੁੰਚਾਉਣ ਲਈ ਮਿਲ ਕੇ, ਸਿਰ ਜੋੜ ਕੇ ਕੰਮ ਕਰੀਏ। ਇਕੱਠੇ ਮਿਲ ਕੇ ਇਹ ਯਕੀਨੀ ਕਰੀਏ ਕਿ ਸਾਡੇ ਸੰਵਿਧਾਨ ਵਿੱਚ ਜਿਹੜਾ ਸੁਪਨਾ ਲਿਆ ਗਿਆ ਸੀਗਾ, ਉਹ ਅਸੀਂ ਜਿੰਦਾ ਰੱਖੀਏ। ਤੇ ਨਾਲੇ ਗੁਰੂ ਨਾਨਕ ਸਾਹਿਬ ਔਰ ਜੋ ਸਾਡੇ ਗੁਰੂਆਂ ਸਾਹਿਬ ਨੇ ਸਿਖਾਇਆ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਓ ਅਸੀਂ ਸਾਰੇ ਉਮੀਦ, ਆਸ਼ਾਵਾਦ ਅਤੇ ਵਿਸ਼ਵ ਵਿਆਪੀ ਭਲਾਈ ਦੇ ਇਸ ਸਦੀਵੀ ਸੰਦੇਸ਼ ਨੂੰ ਮੂਰਤੀਮੰਤ ਕਰੀਏ। ਧੰਨਵਾਦ। ਜੈ ਹਿੰਦ।